ਸਾਨੂੰ ਉਸ ਦਾ ਇਸਤੇਮਾਲ ਜਰੂਰ ਕਰਨਾ ਚਾਹੀਦਾ ਹੈ ਔਰ ਮੈਂ ਦੇਖ ਰਿਹਾ ਹਾਂ ਅੱਜ ਜੰਦਰ ਵੈਸਟ ਵਿੱਚ ਬਹੁਤ ਉਤਸ਼ਾਹ ਹੈ ਜਨਤਾ ਦੇ ਵਿੱਚ ਵੋਟਰ ਦੇ ਵਿੱਚ ਔਰ ਉਹਨਾਂ ਨੇ ਤੈਅ ਕਰ ਲਿਆ ਹੈ ਕਿ ਅਸੀਂ ਜੋ ਮੌਜੂਦਾ ਸਰਕਾਰ ਹੈ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੇ ਪੰਜਾਬ ਲਈ ਬਹੁਤ ਅੱਛੇ ਕੰਮ ਕੀਤੇ ਹਨ ਔਰ ਜਨਤਾ ਜਿ ਉਹਨਾਂ ਦੀ ਬਹੁਤ ਫੈਨ ਹੈ ਜਨਤਾ ਜਿ ਉਹਨਾਂ ਨੂੰ ਬਹੁਤ ਪਸੰਦ ਕਰ ਰਹੀ ਹੈ ਔਰ ਪਿਛਲੇ ਦਿਨੀ ਜੋ ਉਹਨਾਂ ਨੇ ਪ੍ਰਚਾਰ ਕੀਤਾ ਇਲੈਕਸ਼ਨ ਦੇ ਵਿੱਚ ਹਰ ਤਰਫ ਲੋਕਾਂ ਦਾ ਬਹੁਤ ਵੱਡਾ ਹੰਗਾਰਾ ਮਿਲਿਆ ਔਰ ਅੱਜ ਜੋ ਵੋਟ ਪੈਣ ਜਾ ਰਹੇ ਹਨ ਪਰ ਮੈਂ ਸਭ ਨੂੰ ਕਵਾਂਗਾ ਕਿ ਵੋਟ ਜ਼ਰੂਰ ਪਾਏ ਜਾਣ ਉਹਦੇ ਨਾਲ ਨਾਲ ਮੈਂ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਜੋ ਮੌਜੂਦਾ ਸਰਕਾਰ ਹੈ ਉਹਦਾ ਸਾਥ ਦੇਣਾ ਚਾਹੀਦਾ ਹੈ ਅਗਰ ਮੌਜੂਦਾ ਸਰਕਾਰ ਦਾ ਵਿਧਾਇਕ ਹੋਏਗਾ ਐਮਐਲਏ ਹੋਏਗਾ ਤੇ ਸਾਡੇ ਵਿਕਾਸ ਦੇ ਕੰਮ ਜੋ ਹਨ ਉਹ ਪਹਿਲ ਦੇ ਆਧਾਰ ਤੇ ਹੋਣਗੇ ਇਸ ਕਰਕੇ ਔਰ ਲੋਕੀ ਵੀ ਜਨਤਾ ਵੀ ਬਖੂਬੀ ਜਾਣਦੀ ਹੈ ਕਿ ਅਗਰ ਸੀ ਆਪਣੀ ਸਰਕਾਰ ਦਾ ਵਿਧਾਇਕ ਚੁਣਾਂਗੇ ਤੇ ਸਾਡੇ ਕੰਮ ਕਰਾਂ ਚ ਆਸਾਨੀ ਹੋਏਗੀ ਔਰ ਬਹੁਤ ਜ਼ਿਆਦਾ ਕੰਮ ਹੋਣਗੇ ਕੋਈ ਰੁਕਾਵਟ ਨਹੀਂ ਆਏਗੀ ਚਾਹੇ ਹੋਰ ਸਰਕਾਰੀ ਕੰਮ ਚਾਹੇ ਕੋਈ ਰਾਸ਼ਨ ਕਾਰਡ ਹੈ ਪੈਨਸ਼ਨ ਹੈ ਕੋਈ ਪੜਾਈ ਦੀਆਂ ਸਕੀਮਾਂ ਹਨ ਸਾਰੀਆਂ ਉਹਨਾਂ ਨੂੰ ਕਰਾਂ ਚ ਆਸਾਨੀ ਹੋਏਗੀ ਸੋ ਮੈਂ ਬਹੁਤ ਧੰਨਵਾਦ ਕਰਦਾ ਹਾਂ ਜਿੰਦਰਬੈਸ ਜਨਤਾ ਜਦ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੁਸੀਂ ਮੇਰੇ ਵਿਚਾਰ ਲੈਣ ਲਈ ਆਏ ਹੋ ਮੁਕਾਬਲਾ ਕਿਸ ਦਾ ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਪਾਰਟੀ ਦਾ ਭਰੋਸਾ ਲੋਕਾਂ ਵੱਲੋਂ ਦਿਤਾਇਆ ਜਾਊਗਾ ਕਿ ਪਿਛਲੀ ਵਾਰ ਵੀ ਆਵਾਦੀ ਪਾਰਟੀ ਦਿਤਾਇਆ ਗਿਆ ਲekin ਜਿਨਹਨ ਨੇ ਦਿਤਾਇਆ ਸੀ ਉਹਨਾਂ ਨੂੰ ਪਾਰਟੀ ਬਦਲਣੀ ਦੇਖੋ ਮੈਨੂੰ ਸਾਫ ਲੱਗ ਰਿਹਾ ਹੈ ਕਿ ਜਲੰਧਰ ਵਾਸੀ ਜਨਤਾ ਜੋ ਹੈ ਜਲੰਧਰ ਵਾਸੀ ਜਨਤਾ ਬਹੁਤ ਉਤਸ਼ਾਹ ਨਾਲ ਅੱਜ ਦਾ ਦਿਨ ਇੰਤਜ਼ਾਰ ਕਰੀ ਸੀ ਕਿ ਕਦੋਂ 10 ਜੁਲਾਈ ਆਏ ਔਰ ਅਸੀਂ ਵੋਟਾਂ ਪਾ ਕੇ ਮੌਜੂਦਾ ਸਰਕਾਰ ਦਾ ਵਿਧਾਇਕ ਬਣਾਈਏ ਤਾਂ ਕਿ ਜਿਹੜੇ ਕੰਮ ਉਹਦੇ ਪਿੱਛੇ ਵੀ 2 ਸਾਲ ਨਹੀਂ ਹੋ ਸਕੇ ਉਹ ਵੀ ਕਰਾ ਸਕਣ ਕਿਉਂਕਿ ਪਹਿਲੇ ਜੋ ਵਿਧਾਇਕ ਹੈ ਉਹ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਇਸ ਕਰਕੇ ਉਹਨੇ ਅਸਤੀਫਾ ਦੇ ਦਿੱਤਾ ਸੋ ਜਨਤਾ ਆਪਣੇ ਆਪ ਨੂੰ ਬਹੁਤ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀ ਹੈ ਮੁਕਾਬਲਾ ਕਾਂਗਰਸ ਨਾਲ ਬੀਜੇਪੀ ਨਾਲ ਸੋ ਹੋਰ ਜੋ ਮਨੋਜੋ ਜਵਾਬਦਾ ਹੈ ਜੋ ਭਾਈ ਸਾਹਿਬ ਕੇ ਨਜ਼ਰ ਆ ਰਿਹਾ ਹੈ ਕਿ ਜੋ ਦੋਨੇ ਪਾਰਟੀਆਂ ਚਾਹੇ ਕਾਂਗਰਸਾ ਚਾਹੇ ਬੀਜੇਪੀ ਹੈ ਉਹ ਬਹੁਤ ਜ਼ਿਆਦਾ ਪਿਛੜ ਗਈਆਂ ਹਨ ਔਰ ਆਮ ਆਦਮੀ ਪਾਰਟੀ ਇੱਕ ਤਰਫਾ ਜੇth ਹਾਸਲ ਕਰਨ ਜਾ ਰਹੀ ਹੈ ਚਰਚਾ ਵੀ ਹੈ ਕਿ ਤੁਸੀਂ ਜਿੱਤੇ ਤਾਂ ਮੰਤਰੀ ਮੰਡਲ 'ਚ ਵੀ ਆ ਸਕੋਗੇ ਦੇਖੋ ਇਹ ਜਦੋਂ ਪੈਡੋਗੋਟਿਵ ਹੈ ਗਿਆ ਮੁੱਖ ਮੰਤਰੀ ਦਾ ਹੈ ਉਹਨਾਂ ਦੇ ਹੱਥ 'ਚ ਹੈਗਾ ਕਿ ਇਹਨਾਂ ਨੂੰ ਮਨਿਸਟਰ ਬਣਾਉਣਾ ਉਹਨਾਂ ਨੇ ਮੇਰਾ ਕੰਮ ਹੈ ਐਜ਼ ਅ ਵੋਲੰਟੀਅਰ ਕੰਮ ਕਰਨਾ ਔਰ ਇਲੈਕਸ਼ਨ 'ਚ ਮੈਂ ਆਪਣੇ ਵੱਲੋਂ ਬਹੁਤ ਮਿਹਨਤ ਕੀਤੀ ਹੈ ਔਰ ਮੈਨੂੰ ਸਾਫ਼ ਨਜ਼ਰ ਆਉਂਦਾ ਹੈ ਕਿ ਅਸੀਂ ਜਿੱਤਾਂਗੇ ਬੱਸ ਦੇ ਲੋਕਾਂ ਨੇ ਪਾਰਟੀਆਂ ਬਦਲਣ ਵਾਲਿਆਂ ਤੋਂ ਬਹੁਤ ਨਾਰਾਜ਼ ਨੇ ਕਹਿੰਦੇ बार-बार ਬਾਇਲੈਕਸ਼ਨ ਆ ਜਾਂਦਾ ਦੇਖੋ ਇਲੈਕਸ਼ਨ ਬਾਰ-ਬਾਰ ਆ ਜਾਂਦੀ ਕਦੀ ਲੋਕ ਸਭਾ ਦੀ ਕਦੀ ਵਿਧਾਨ ਸਭਾ ਦੀ ਕਦੀ ਕੋਈ ਆ ਜਾਂਦੀ ਹੈ ਕਿੰਨੇ ਆ ਵੋਟਾਂ ਭਾਈ ਹਮ ਤਾਂ ਉਂਗਲਾਂ ਵੀ ਪਰੀਆਂ ਦੇਖੋ ਦੇਖੋ ਜਿਹੜਾ ਹੈਗਾ ਨਾ ਕਿ ਡੈਮੋਕ੍ਰੇਸੀ ਦੇ ਵਿੱਚ ਲੋਕਤੰਤਰ ਚ ਹਰ ਇਨਸਾਨ ਨੂੰ ਆਪਣਾ ਫੈਸਲਾ ਲੈਣ ਦਾ ਹੱਕ ਤੇ ਹੈਗਾ ਠੀਕ ਹੈ ਪਰ ਇਹ ਹੁਣ ਜਨਤਾ ਨੇ ਦੇਖਣਾ ਹੈ ਕਿ ਇਸ ਇਨਸਾਨ ਦੀ ਕਿੰਨੀ ਕ੍ਰੈਡਿਬਿਲਟੀ ਹੈ ਐਵਰੀਬਾਡੀ ਹੈਵ ਏ ਓਨ ਪਰਸਨੈਲਿਟੀ ਐਂਡ ਕ੍ਰੈਡਿਬਿਲਟੀ ਉਹ ਬਹੁਤ ਅਹਿਮ ਰੱਖਦੀ ਹੈ ਔਰ ਅੱਜ ਮੈਂ ਮਹਿਸੂਸ ਕਰ ਰਿਹਾ ਕਿ ਬਹੁਤ ਸਾਰੇ ਲੋਕੀ ਜਨਤਾ ਇਹਦੀ ਹੈਗੀ ਹੈ ਸਾਡੇ ਕੀਤੇ ਹੋਏ ਪਹਿਲੇ ਕੰਮਾਂ ਨੂੰ ਦੇ ਨਾਲ ਸਾਡੇ ਬਿਹੇਵੀਅਰ ਨੂੰ ਅਸੀਂ ਉਹਨਾਂ ਨਾਲ ਕਿਹਦਾ ਵਿਚਰੇ ਹਾਂ ਉਹਨੂੰ ਵੇਖਦੇ ਹੋਏ ਲੋਕੀ ਜਿਹੜੇ ਨੇ ਬਹੁਤ ਪਾਰੀ ਉਸਾਨਾ ਵੋਟਾਂ ਸਾਨੂੰ ਪਾ ਰਹੇ ਨੇ ਸਰਕਾਰ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਆ ਰਹੀ ਸੀਗੀ ਇਸ ਤੋਂ ਲੋਕ ਬਹੁਤ ਪਰੇਸ਼ਾਨ ਨੇ ਦੇਖੋ ਜਿਹੜਾ ਹੈਗਾ ਜਿੰਦਰ ਬੈਸਟ ਵਿੱਚ ਜਾਂ ਸਾਰੇ ਸ਼ਹਿਰ ਵਿੱਚ ਵੀ ਅਸੇ ਸੀਵਰੇਜ ਵਾਟਰ ਸਪਲਾਈ ਦੀ ਸਮੱਸਿਆ ਹੈਗੀ ਹੈ ਇਸ ਕਰਕੇ ਹੁਣ ਜਨਤਾ ਚਾਹੁੰਦੀ ਹੈ ਕਿ ਐਸਾ ਬਦਲ ਚੁਣੀਏ ਐਮਐਲਏ ਚੁਣੀ ਜਿਹੜਾ ਕਿ ਸਾਡੇ ਕੰਮ ਕਰਾ ਸਕੇ ਸੋ ਮੈਂ ਜਨਤਾ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਪਹਿਲ ਦੇ ਆਧਾਰ ਤੇ ਜੋ ਲੋਕਾਂ ਦੀਆਂ ਜਨਤਾ ਦੀਆਂ ਮੁਰਦਲੀਆਂ ਲੋੜਾਂ ਹੈਗੀਆਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗਾ ਔਰ ਹਲਾਕੇ ਦੇ ਵਿੱਚ ਜੋ ਹੈ ਅਛਾਈ ਹੋਵੇ ਅੱਛਾ ਮਾਹੌਲ ਹੋਵੇ ਪਾਈਚਾਰਾ ਹੋਵੇ ਇੱਥੇ ਕੋਈ ਅਕਸਲੇ ਸੀ ਮਾ ਜੋਧਾ ਜੇਪੀ ਨਗਰ ਸਵਾਮੀ ਸੰਤਾ ਸਕੂਲ ਦੇ ਬਾਹਰ ਜਿੱਥੇ ਕਿ ਵੋਟ ਪਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਪਹੁੰਚੇ ਨੇ ਔਰ ਲਗਾਤਾਰ